ਇਹ ਤੁਸੀਂ ਹਾਲ ਦੇਖੋ, ਸਰਕਾਰਾਂ ਦੇ ਦਾਅਵਿਆਂ ਦੀ ਇਹ ਸੀਨ ਪੋਲ ਖੋਲ ਰਿਹਾ ਹੈ। ਇਹ ਦੇਖੋ, ਇਹ ਜਿਹੜੇ ਕਣਕ ਦੇ ਗੱਟੇ ਨੇ ਔਰ ਇਹ ਲਗਭਗ ਮਹੀਨੇ ਤੋਂ ਇੱਥੇ ਭਰੇ ਪਏ ਨੇ ਇਸ Dana Mandi ਦੇ ਵਿੱਚ, ਔਰ ਅੱਜ ਤੱਕ ਸਰਕਾਰ ਨੇ ਇਹਨਾਂ ਨੂੰ ਚੁੱਕਿਆ ਨਹੀਂ। ਸਰਕਾਰੀ ਏਜੰਸੀ ਮਾਰਕਫੈਡ ਨੇ ਇਹ ਦੱਸ ਰਹੇ ਨੇ ਕਿ ਖਰੀਦ ਕੀਤੀ ਹੈ, ਔਰ ਅੱਜ ਕਰੀਬ ਬਾਈ ਤੇਈ ਦਿਨ ਹੋ ਗਏ ਨੇ ਇਹ ਗੱਟੇ ਭਰੇ ਪਏ ਨੇ ਔਰ ਇਹ ਇਸੇ ਤਰ੍ਹਾਂ ਖੁੱਲੇ ਅਸਮਾਨ ਹੇਠ ਪਏ ਨੇ। ਇੱਕ ਦੋ ਬਾਰਿਸ਼ਾਂ ਵੀ ਇਹਨਾਂ ਤੇ ਪੈ ਚੁੱਕੀਆਂ ਨੇ, ਥੱਲਿਓਂ ਗੱਟੇ ਜਿਹੜੇ ਆ ਉਹ ਗਲ ਰਹੇ ਨੇ, ਵਿੱਚ ਅਨਾਜ ਯਾਨੀ ਕਿ ਕਣਕ ਖਰਾਬ ਹੋ ਰਹੀ ਹੈ। ਇਹੀ ਖਰਾਬ ਹੋਈ ਕਣਕ ਫਿਰ ਜਦੋਂ ਗਰੀਬਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਵੰਡੀ ਜਾਊਗੀ ਤਾਂ ਫਿਰ ਉਹ ਰੌਲਾ ਪਾਉਣਗੇ। ਔਰ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਇਹਨਾਂ ਮਜ਼ਦੂਰਾਂ ਨੂੰ। ਇਹ ਮਜ਼ਦੂਰ, ਇਹਨਾਂ ਦਾ ਕੰਮ ਇੱਥੇ ਇਹ ਸੀਗਾ ਬਈ ਇਹਨਾਂ ਨੇ ਇਹ ਗੱਟੇ ਭਰ ਕੇ ਤੁਲਾਈ ਕਰਕੇ ਤੇ ਸਿਲਾਈ ਕਰਨੀ ਸੀ, ਔਰ ਉਸ ਤੋਂ ਬਾਅਦ ਹੁਣ ਕਰੀਬ ਦਸ ਪੰਦਰਾਂ ਦਿਨ ਹੋ ਗਏ ਨੇ ਇਹਨਾਂ ਦਾ ਕੰਮ Dana Mandi ਦੇ ਵਿੱਚ ਬਿਲਕੁਲ ਖਤਮ ਹੋ ਚੁੱਕਾ ਹੈ। ਕੰਮ ਖਤਮ ਹੋਣ ਤੋਂ ਬਾਅਦ ਇਹ ਇੱਥੇ ਬੰਨ੍ਹ ਕੇ ਬਿਠਾਏ ਹੋਏ ਨੇ, ਕਿਉਂਕਿ ਸਰਕਾਰ ਇਹ ਅਨਾਜ ਚੁੱਕ ਨਹੀਂ ਰਹੀ, ਇਹਨਾਂ ਨੂੰ ਕਿਸੇ ਗੋਦਾਮਾਂ ਤੱਕ ਲੈ ਕੇ ਨਹੀਂ ਜਾ ਰਹੀ, ਤੇ ਇਹ ਵਿਚਾਰੇ ਜਿਹੜੇ ਗਰੀਬ ਨੇ, ਮਜ਼ਦੂਰ ਨੇ, ਇਹ ਲਗਭਗ ਬਿਨਾਂ ਕਿਸੇ ਕੰਮ ਤੋਂ ਤੇ ਬਿਨਾਂ ਕਿਸੇ ਤਨਖਾਹ ਜਾਂ ਮਜ਼ਦੂਰੀ ਤੋਂ ਇੱਥੇ ਬੰਨੇ ਪਏ ਨੇ, ਕਿਉਂਕਿ ਇਹ ਕਹਿੰਦੇ ਨੇ ਕਿ ਜ਼ਿੰਮੇਵਾਰੀ ਸਾਡੀ ਹੈ, ਜਦੋਂ ਤੱਕ ਸਰਕਾਰ ਚੁੱਕ ਨਹੀਂ ਲੈਂਦੀ। ਕਹਿੰਦੇ ਜੇ ਗੱਟਿਆਂ ਦੇ ਵਿੱਚ ਅਨਾਜ ਘਟ ਗਿਆ ਜਾਂ ਕੋਈ ਚੋਰੀ ਹੋ ਗਿਆ ਤਾਂ ਉਹ ਫਿਰ ਸਾਨੂੰ ਕਹਿੰਦੇ ਹੁੰਦੇ ਨੇ ਤੁਸੀਂ ਭਰ ਕੇ ਦਿਓ। ਉਹ ਕਹਿੰਦੇ ਅਨਾਜ ਮਹੀਨੇ ਦੇ ਵਿੱਚ ਉਸ ਤੋਂ ਬਾਅਦ ਥੋੜਾ ਥੋੜਾ ਜੇ ਸੁੱਕ ਕੇ ਵੀ ਘਟ ਗਿਆ ਤਾਂ ਉਹ ਵੀ ਕਹਿੰਦੇ ਪਿਛਲੀ ਵਾਰ ਵੀ ਸਾਥੋਂ ਭਰਾਇਆ ਸੀ। ਹਾਂਜੀ ਬਾਈ ਜੀ, ਕੀ ਮਸਲਾ ਹੈ ਜੀ ਇਹ ਸਾਰਾ?
ਮਸਲਾ ਸਰ ਜੀ ਇਹ ਆ ਵੀ ਇਹ ਸਰਕਾਰ ਦੇ ਜਿਹੜਾ ਮਾਲ ਖਰੀਦਿਆ ਹੋਇਆ, ਘੱਟੋ ਘੱਟ ਪੰਦਰਾਂ ਦਿਨ ਹੋ ਗਏ ਖਰੀਦੇ ਹੋਏ ਨੂੰ, ਖਰੀਦਣ ਤੋਂ ਬਾਅਦ ਇਹ ਮਾਲ ਪਿਆ ਆ ਜੀ, ਮਾਲ ਸੁੱਕੀ ਜਾਂਦਾ, ਮਾਲ ਖਰਾਬ ਹੋਈ ਜਾਂਦਾ ਜੀ। ਹਾਲਾਂਕਿ ਇਹ ਜ਼ਿੰਮੇਵਾਰੀ ਜਿਹੜੀ ਇੰਸਪੈਕਟਰ ਦੀ ਆ ਤੇ ਠੇਕੇਦਾਰ ਦੀ ਆ। ਨਾ ਤਾਂ ਸਾਡੀ ਕੋਈ ਠੇਕੇਦਾਰ ਹੀ ਗੱਲ ਸੁਣ ਰਿਹਾ ਜੀ, ਨਾ ਇੰਸਪੈਕਟਰ ਹੀ ਸੁਣ ਰਿਹਾ ਜੀ। ਅਸੀਂ ਕਈ ਕਈ ਵਾਰੀ ਠੇਕੇਦਾਰ ਕੋਲੇ ਵੀ ਜਾਏ, ਉਸ ਤੋਂ ਬਾਅਦ ਡੀ ਡੀਸੀ ਕੋਲੇ ਵੀ ਜਾਏ ਆ, ਗੁਰਦਿੱਤ ਸਿੰਘ ਸੇਖੋਂ ਐਮਐਲਏ ਉਹਦੀ ਕੋਠੀ 'ਚ ਬਹਿ ਕੇ ਵੀ ਇੰਨੇ ਜਣੇ ਜਾਏ ਆ। ਹਾਲਾਂਕਿ ਉਹਨੇ ਵੀ ਸਾਡੀ ਗੱਲ ਨਹੀਂ ਸੁਣੀ ਇੱਥੋਂ ਤੱਕ ਵੀ ਜਿਹੜੇ ਸਾਡੇ ਬੰਦੇ ਆ ਦਸ ਤੋਂ ਪੰਦਰਾਂ ਦਿਨ ਹੋ ਗਏ ਫ੍ਰੀ 'ਚ ਰਾਸ਼ਨ ਖਾ ਰਹੇ, ਜਿਹਦਾ ਕੋਈ ਮਜ਼ਦੂਰੀ ਅਜੇ ਤੱਕ ਸਾਨੂੰ ਕੋਈ ਨਹੀਂ ਮਿਲ ਰਹੀ। ਮਜ਼ਦੂਰੀ ਇਸ ਕਰਕੇ ਕਿਉਂਕਿ ਕੰਮ ਹੀ ਨਹੀਂ ਕੋਈ ਹੈਗਾ ਸਾਡੇ ਲਈ, ਜਿਹੜਾ ਸਾਡਾ ਕੰਮ ਸੀ ਉਹ ਅਸੀਂ ਕਰ ਚੁੱਕੇ ਹਾਂ ਜੀ।
ਮਤਲਬ ਤੁਸੀਂ ਇੱਥੇ ਬੰਨ ਕੇ ਬਿਠਾਏ ਹੋਏ,
ਬੰਨ ਕੇ ਬੰਨ ਕੇ ਜੀ, ਬਿਨਾਂ ਕੰਮਕਾਰ ਤੋਂ, ਕਿਉਂਕਿ ਹਾਲ ਵੀ ਕੰਮ ਆ ਇੰਸਪੈਕਟਰ ਦਾ ਮਾਲ ਆ ਜਿਹਦੀ ਅਸੀਂ ਰਾਖੀ ਕਰ ਰਹੇ ਹਾਂ। ਫਰੀ ਹਾਂ ਫਰੀ ਦੇ ਵਿੱਚ ਰਾਖੀ ਕਰ ਰਹੇ ਹਾਂ ਜੀ,
ਇੰਨੇ ਬੰਦੇ, ਇੰਨੇ ਬੰਦੇ ਤੁਸੀਂ, ਇੰਨੇ ਬੰਦੇ ਤੁਸੀਂ ਕਈ ਦਿਨਾਂ ਤੋਂ ਬਿਨਾਂ ਕਿਸੇ ਕੰਮ ਤੋਂ ਬੈਠੇ ਹੋ,
ਫਰੀ ਫਰੀ ਹਾਂਜੀ, ਕੋਈ ਲੈਣ ਦੇਣ ਤੋਂ ਬਿਨਾਂ ਬੈਠੇ ਹਾਂ ਜੀ।
ਤੇ ਜੇਕਰ ਅਨਾਜ ਇਹਨਾਂ ਦੇ ਵਿੱਚੋਂ ਘਟ ਜੇ ਜਾਂ ਸੁੱਕ ਜੇ ਫੇਰ?
ਉਹ ਸਾਨੂੰ ਭਰਵਾਈ ਕਰਾਈ ਜਾਂਦੀ ਹੈ ਜੀ, ਕਹਿੰਦਾ ਵੀ ਸ਼ਾਲਟ ਪੈ ਗਈ ਤੁਸੀਂ ਦਿਓ ਜੀ। ਹਾਲਾਂਕਿ ਦੋ ਵਾਰ ਇੱਕ ਵਾਰੀ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਵੀ ਦੇ ਚੁੱਕੇ ਆ, ਉਸ ਤੋਂ ਬਾਅਦ ਵੀ ਸਾਡੀ ਕੋਈ ਹਲੇ ਤੱਕ ਨਹੀਂ ਸੁਣਵਾਈ ਹੋਈ।
ਮੈਂ ਕਹੂੰਗਾ ਕਿ ਇਹ ਸਿਸਟਮ ਨੂੰ, ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਥੋੜੀ ਸੰਗ ਕਰਨੀ ਚਾਹੀਦੀ ਆ ਵੀ ਉਹ ਗਰੀਬ ਚੀਕ ਚੀਕ ਕੇ ਕਹਿ ਰਹੇ ਨੇ ਵੀ ਚੱਕ ਲੋ ਭਾਈ, ਚੱਕ ਲੋ ਭਾਈ, ਚੱਕ ਲੋ, ਚੱਕ ਤੁਸੀਂ ਰਹੇ ਨਹੀਂ। ਬਾਅਦ ਚ ਕੋਈ ਡੀਸੀ ਬਣ ਕੇ ਆ ਜਾਂਦਾ, ਕੋਈ ਐਸਡੀਐਮ ਬਣ ਕੇ ਆ ਜਾਂਦਾ ਵੀ ਅਸੀਂ ਇਹਨਾਂ ਤੇ ਕਾਰਵਾਈ ਕਰਾਂਗੇ, ਇਹ ਕਰਾਂਗੇ।
ਹਾਂ,
ਮੁੜ ਕੇ ਗਰੀਬ ਤੇ ਰਾਸ਼ਨ ਲੈ ਕੇ ਸਾਰੇ ਚੜ ਜਾਂਦੇ ਨੇ। ਪਹਿਲਾਂ ਆਪ ਏਸੀ ਕਮਰਿਆਂ 'ਚ ਮੌਜ ਨਾਲ ਬੈਠੇ ਰਹਿੰਦੇ ਨੇ। ਹਾਂਜੀ ਬਾਈ ਜੀ, ਕੀ ਕਹੋਗੇ?
ਬਾਈ ਜੀ, ਅਸੀਂ ਇਹੀ ਕਹਾਂਗੇ, ਜਿਹੜੇ ਇਹ ਕਣਕ ਆ ਇਹ ਬਹੁਤ ਦਿਨਾਂ ਤੋਂ ਭਰੀ ਪਈ ਹੈ, ਇਹਨੂੰ ਚੱਕਿਆ ਜਾਵੇ ਅਤੇ ਜਿਹੜੀ ਗਲ ਰਹੀ ਆ, ਜਿਹੜੀ ਇਹਦੀ ਮੁੜ ਗਲ ਕੇ ਦਾਣਾ ਜਾਂ ਘੱਟ ਗਿਆ, ਉਹ ਸਾਡੇ ਤੋਂ ਵਸੂਲਿਆ ਜਾਂਦਾ। ਅਤੇ ਅਸੀਂ ਇਹ ਚੁਕਾਉਣ ਦੇ ਚੁਕਾਉਣ ਲਈ ਜਿਹੜੇ ਡਿਪਟੀ ਕਮਿਸ਼ਨਰ ਨੂੰ ਵੀ ਮਿਲ ਚੁੱਕੇ ਹਾਂ, ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਜਾਓ, ਕੱਲ੍ਹ ਤੱਕ ਤੁਹਾਡਾ ਜਿਹੜਾ ਮਾਲ ਚੱਕਿਆ ਜਾਊਗਾ। ਅਤੇ ਗੁਰਦਿੱਤ ਸਿੰਘ ਸੇਖੋਂ ਐਮ ਐਲ ਏ ਆ, ਉਹਨਾਂ ਕੋਲ ਵੀ ਗਏ ਆ। ਅਤੇ ਜਿਹੜਾ ਇਹ ਜੀ ਚੁਕਾਉਣ ਦੀ ਜ਼ਿੰਮੇਵਾਰੀ ਆ, ਇੰਸਪੈਕਟਰ ਨੇ ਖਰੀਦਿਆ ਹੋਇਆ ਵਾ, ਉਹ ਚੁਕਾਹੇ, ਚਾਹੇ ਜਿਹੜਾ ਠੇਕੇਦਾਰ ਜਿਨ੍ਹਾਂ ਦਾ ਟੈਂਡਰ ਹੋਇਆ ਇਹ ਚੁਕਾਉਣ ਦੇ। ਅਸੀਂ ਉਹਨਾਂ ਕੋਲ ਜਾਂਦੇ, ਉਹ ਕਹਿੰਦੇ ਗੱਡੀਆਂ ਬਸ ਆ ਗਈਆਂ ਤੁਹਾਡੇ ਕੋਲੇ ਸ਼ਾਮ ਤੱਕ। ਅਤੇ ਜੇਕਰ ਅਸੀਂ ਫੇਰ ਕਹਿੰਦੇ ਦੁਬਾਰਾ ਤੋਂ, ਉਹ ਕਹਿੰਦੇ ਐਂ ਕਰੋ, ਜਿਹੜੀਆਂ ਪਹਿਲਾਂ ਗੱਡੀਆਂ ਵਿਹਲੀਆਂ ਕਰਿਓ, ਫਿਰ ਤੁਹਾਨੂੰ ਗੱਡੀਆਂ ਅਸੀਂ ਦ ਦੁਬਾਰਾ ਦੇਵਾਂਗੇ।
ਭਰ ਕੇ ਅਨਲੋਡ।
ਜਦੋਂ ਕਿ ਸਾਡਾ ਕੰਮ ਸਿਰਫ ਇੱਥੋਂ ਲੋਡ ਕਰਨ ਦਾ, ਅੱਗੇ ਅਨਲੋਡ ਕਰਨ ਦਾ ਕੰਮ ਠੇਕੇਦਾਰ ਦਾ ਕੰਮ ਆ, ਉਹ ਸਾਨੂੰ ਅਨਲੋਡ ਕਰਨ ਲਈ ਵੀ ਮਜਬੂਰ ਕਰਦਾ।
ਇਹ ਖਰੀਦ ਕੀਤੀ ਕਿਹਨੇ ਆ?
ਇਹ ਮਾਰਕਫੈੱਡ ਏਜੰਸੀ ਨੇ ਖਰੀਦ ਕੀਤੀ ਹੋਈ ਆ ਜੀ।
ਮਾਰਕਫੈਡ ਨੇ ਕੀਤੀ ਹੈ?
ਹਾਂਜੀ ਹਾਂਜੀ।
ਹਾਂਜੀ, ਮਾਰਕਫੈਡ ਨੇ ਕੀਤੀ।
ਹਾਂਜੀ ਹਾਂਜੀ ਸਰ, ਮਾਰਕਫੈੱਡ ਨੇ।
ਅੱਛਾ, ਤੁਸੀਂ ਫਿਰ ਉਹਨਾਂ ਦੇ ਜਿਹੜੇ ਇੰਸਪੈਕਟਰ ਨੇ ਜਾਂ ਉਹਨਾਂ ਨਾਲ ਨਹੀਂ ਗੱਲ ਕੀਤੀ?
ਇੰਸਪੈਕਟਰ ਸਾਹਿਬ ਨਾਲ ਬਹੁਤ ਸਾਰੀ ਗੱਲ ਕਹਿ ਰਹੇ ਜੀ, ਉਹ ਉਹ ਕਹਿ ਰਹੇ ਆ ਵੀ ਬਸ ਅੱਜ ਗੱਡੀ ਆ ਰਹੀ, ਕੱਲ੍ਹ ਆ ਰਹੀ ਆ, ਬਸ ਇੱਦਾਂ ਕਹਿ ਰਹੇ ਆ।
ਗੱਲ ਤਾਂ ਇੱਕ ਵਾਰੀ ਚਾਰ ਵਾਰੀ ਕਰਦੇ ਆ ਜੀ, ਇੱਕ ਵਾਰੀ ਨਹੀਂ ਚਾਰ ਵਾਰੀ ਕਰਦੇ ਦਿਹਾੜੀ।
ਅਸੀਂ ਨੂੰ ਬਹੁਤ ਰੋਜ਼ ਰੋਜ਼ਾਨਾ ਹੀ ਦੋ ਦੋ ਵਾਰ ਦਿਹਾੜੀ ਦੇ ਵਿੱਚ ਬਸ ਹੀ ਗੱਡੀ ਆ ਰਹੀ ਹੈ, ਭੇਜਦੇ ਹਾਂ ਅਸੀਂ। ਮੇਰੀ ਗੱਲ ਹੋ ਚੁੱਕੀ ਠੇਕੇਦਾਰ ਨਾਲ। ਠੇਕੇਦਾਰ ਨੂੰ ਪੁੱਛੀਦਾ, ਉਹ ਕਹਿੰਦਾ ਜੀ ਗੱਡੀ ਲੋਡ ਕਰ ਅਨਲੋਡ ਕਰਕੇ ਜਾਓ, ਗੱਡੀਆਂ ਦੇ ਦਿਆਂਗੇ। ਕਈ ਵਾਰ ਅਸੀਂ ਗੱਡੀਆਂ ਦੇ ਮਾਲਕਾਂ ਨਾਲ ਗੱਲ ਕਰਦੇ ਸਿੱਧੀ, ਉਹ ਕਹਿ ਦੇਣਗੇ ਜੀ ਧੂੜਕੋਟ ਜਿਹੜਾ ਕਿਰਾਇਆ ਘੱਟ ਆ, ਸਾਨੂੰ ਫਰੀਦਕੋਟ ਤੋਂ ਕਿਰਾਇਆ ਵੱਧ ਮਿਲਦਾ, ਅਸੀਂ ਇੱਥੇ ਤਾਂ ਕਰਕੇ ਨਹੀਂ ਆਉਂਦੇ ਗੇ।
ਹੂੰ ਵੇਖੋ ਜੀ, ਤੁਸੀਂ ਦਰਦ ਗਰੀਬਾਂ ਦਾ ਸੁਣੋ। ਵੈਸੇ ਤੇ ਗਰੀਬਾਂ ਦੇ ਦਰਦ ਤੇ ਕੋਈ ਧਿਆਨ ਨਹੀਂ ਦਿੰਦਾ, ਵੈਸੇ ਤਾਂ ਗਰੀਬ ਕਈ ਲੋਕਾਂ ਨੂੰ ਬੰਦੇ ਹੀ ਨਹੀਂ ਲੱਗਦੇ, ਪਰ ਇਹ ਜਿਹੜਾ ਦਰਦ ਇਹਨਾਂ ਦਾ ਹੈ, ਇਹਨੂੰ ਸਮਝਣਾ ਚਾਹੀਦਾ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ, ਕਿਉਂਕਿ ਦੇਖੋ ਇਹ ਵਿਚਾਰੇ ਕੁਛ ਤਾਂ ਵਿੱਚ ਪ੍ਰਵਾਸੀ ਮਜ਼ਦੂਰ ਨੇ, ਕੁਛ ਆਪਣੇ ਇੱਥੋਂ ਪੰਜਾਬੀ ਮਜ਼ਦੂਰ ਨੇ, ਔਰ ਦੋਨੇ ਤਰ੍ਹਾਂ ਦੇ ਇਹ ਮਜ਼ਦੂਰ ਜਿਹੜੇ ਨੇ ਆਪਣੇ ਬਾਕੀ ਕੰਮ ਧੰਦੇ ਛੱਡ ਕੇ ਇੱਥੇ ਸਿਰਫ ਫਸੇ ਪਏ ਨੇ ਜਾਂ ਫਸਾ ਕੇ ਰੱਖੇ ਹੋਏ ਨੇ ਇਹਨਾਂ ਗੱਟਿਆਂ ਦੀ ਰਾਖੀ ਦੇ ਲਈ। ਹਾਂਜੀ,
हाँ जी, ये ये बताओ हम लोग का क्या कसूर है? बिहार से लेकर आए इतने बंदे को कह रहे हैं, बंदे हमको जाने को कोई दे नहीं रहे, कोई ट्रक नहीं भेज रहा है, ठीक है। रोज जाते हैं, चार रोज जाते हैं, पाँच रोज जाते हैं, इंस्पेक्टर के पास जाते हैं, वहाँ जाते हैं, मान के बोलते हैं कि हाँ कि आज गड्डी मिलेगा, दो रोज के बाद गड्डी मिला, दस रोज से हम लोग बैठे हैं, गड्डी नहीं मिला। मेरा बंदा इतना बिहार से आया है, पंजाब में बैठ के पूरा कमीनी खा कर चला गया, दो दो हज़ार एक हज़ार रुपया निकलेगा कि निकलेगा, कोई टिकट का भाड़ा देगा कि नहीं देगा।
ਹੂੰ ਬਿਲਕੁਲ ਇਹਨਾਂ ਦੀ ਗੱਲ ਠੀਕ ਹੈ, ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਤੁਰੰਤ ਇਹਨਾਂ ਦੀ ਸਮੱਸਿਆ ਵੱਲ ਧਿਆਨ ਦੇਣਾ ਚਾਹੀਦਾ ਹੈ। ਹੁਣ ਇਹ ਫਸੇ ਹੋਏ ਨੇ, ਅਨਾਜ ਗਲੀ ਜਾਂਦਾ। ਬਾਅਦ ਦੇ ਵਿੱਚ ਜਦੋਂ ਜਿਹੜਾ ਕਣਕ ਦੇਣ ਦੇ ਨਾਂ ਹੇਠ ਪਿੰਡਾਂ ਦੇ ਵਿੱਚ ਅਨਾਜ ਦਿੱਤਾ ਜਾਂਦਾ ਹੈ ਗਰੀਬਾਂ ਨੂੰ, ਉਦੋਂ ਵੀ ਫਿਰ ਇਹ ਥੱਲਿਓ ਜਿਹੜੀ ਆ ਗਲ ਚੁੱਕੀ ਹੈ, ਜਿਹੜੇ ਆ ਗੱਟਿਆਂ ਨੂੰ ਪਿਆਂ ਨੂੰ ਇੱਕੀ ਬਾਈ ਦਿਨ ਕਰੀਬ ਹੋ ਗਏ ਨੇ, ਥੱਲਿਓ ਅਨਾਜ ਗਲ ਰਿਹਾ, ਇੱਕ ਦੋ ਮੀਂਹ ਪੈ ਚੁੱਕੇ ਇਹਦੇ ਉੱਪਰ, ਤਾਂ ਫੇਰ ਸਰਕਾਰ ਨੇ ਕਹਿਣਾ ਵੀ ਇਹਦੇ 'ਚ ਸਾਡੀ ਕੋਈ ਗਲਤੀ ਨਹੀਂ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।